ਡਿੰਪੀ ਸਰਪੰਚ ਨੇ ਮੇਰੀ ਜਦੋਂ ਗੱਲਬਾਤ ਸਾਰੀ ਸੁਣੀ ਜੀ, ਮੈਨੂੰ ਏ ਤੋਂ ਲੈ ਕੇ ਜ਼ੈਡ ਤੱਕ ਸਾਰੀ ਗੱਲ ਸੁਣਾਤੀ। ਮੈਨੂੰ ਕਹਿੰਦਾ ਕਿਵੇਂ ਆਇਆ? ਮੈਂ ਕਿਹਾ ਪਹਿਲੀ ਤਾਂ ਗੱਲ ਆਹ ਜੀ, ਮੇਰੇ ਸਹੁਰਾ ਪਰਿਵਾਰ ਹੈ ਇੱਥੇ। ਦੂਜੀ ਗੱਲ ਮੇਰੀ ਆਹ ਗੀ, ਇਹਨਾਂ ਨੇ ਮੈਨੂੰ ਸੱਦਿਆ ਹੋਇਆ ਹੈਗਾ। ਉਹ ਕਹਿੰਦੇ ਵੀ ਚੱਲ ਤੇਰੇ ਸਹੁਰਾ ਪਰਿਵਾਰ ਹੈ, ਕਹਿੰਦਾ ਗੁੜੀਆ ਕਿੱਥੇ ਜਿਹੜੀ ਤੇਰੇ ਨਾਲ ਵਿਆਹੀ ਹੈ? ਮੈਂ ਕਿਹਾ ਜੀ ਉਹ ਇੱਥੇ ਹੈ। ਕਹਿੰਦਾ ਇੱਥੇ ਹੈ, ਫਿਰ ਤੂੰ ਇੱਥੋਂ ਚੱਲ, ਕਹਿੰਦਾ ਇੱਥੋਂ, ਕਹਿੰਦਾ ਟੱਪ ਕਹਿੰਦਾ। ਮੈਂ ਕਿਹਾ ਜੀ ਮੇਰੀ ਗੱਲ ਸੁਣੋ, ਟੱਪ ਗੱਡੀ 'ਚ ਮੈਂ ਫੇਰ ਬੈਠੂੰਗਾ ਮੈਂ ਕਿਹਾ। ਉਹ ਕਹਿੰਦਾ ਨਹੀਂ ਨਹੀਂ, ਤੈਨੂੰ ਗੱਡੀ 'ਚ ਪੁੱਛਾਂਗੇ ਗੱਲ। ਮੈਂ ਕਿਹਾ ਜੀ ਮੈਂ ਨਹੀਂ ਐ ਬਹਿ ਸਕਦਾ। ਐ ਤਾਂ ਮੈਂ ਕਿਹਾ ਗੱਡੀ 'ਚ 20 ਥਾਂ ਪਾ ਕੇ ਕੋਈ ਗੱਲਾਂ ਬਾਤਾਂ ਹੋਈਆਂ ਹੈਗੀਆਂ, ਸ਼ੀਸ਼ੇ ਬੰਦ ਕਰਕੇ ਤੁਸੀਂ ਮੇਰੇ ਨਾਲ ਕੋਈ ਗੱਲਬਾਤ ਕਰ ਜਾਓ। ਮੈਂ ਕਿਹਾ ਪਹਿਲਾਂ ਬਾਹਰ ਗੱਲ ਦੱਸੋ। ਉਹਨਾਂ ਨੇ ਨਾ ਜੀ ਮੈਨੂੰ ਆ ਕੇ ਗੇੜਾ ਖਾ ਕੇ ਤੇ ਗੱਡੀ 'ਚ ਬਹਾ ਲਿਆ। ਉਹ ਉੱਥੇ ਬੰਦਾ ਜੀ ਉਹ ਗਧੀ ਚੁੰਘੀ ਜਾਂਦਾ ਸੀਗਾ, ਗਧੀ ਚੁੰਘੀ, ਮੈਨੂੰ ਆਖਿਆ ਉਹਨੇ ਜੀ ਬਾਹਰ ਨਿਕਲ ਕੇ ਕੀ ਕਰਿਆ, ਉਹਨੇ ਮੈਨੂੰ ਤੇ ਬੀੜੀ ਦਾ ਧੂੰਆਂ ਮਾਰਿਆ, ਉਹਦੇ ਮੂੰਹ 'ਚ ਧੂੰਆਂ ਸੀਗਾ।
ਜੀ ਥੋੜਾ ਜਿਹਾ। ਤੁਹਾਡੇ ਮੂੰਹ ਤੇ ਧੂੰਆਂ ਮਾਰਿਆ?
ਧੂੰਆਂ ਮਾਰਿਆ ਜੀ ਉਹ ਬੰਦੇ ਨੇ। ਹਾਂਜੀ, ਹਾਂਜੀ, ਹਾਂਜੀ। ਜੇ ਧੂੰਆਂ ਮਾਰਿਆ ਮੈਂ
ਤੁਸੀਂ ਇਸ ਤਰ੍ਹਾਂ ਹੀ ਬਾਣੇ 'ਚ ਸੀ?
ਨਹੀਂ ਜੀ, ਉਹਨੂੰ ਮੈਂ ਕਿਹਾ ਵੀ ਤੂੰ ਆਹ ਕੰਮ ਗਲਤ ਆ ਤੇਰਾ। ਉਹਨੇ ਵੀ ਧੱਕਾ ਮਾਰਿਆ, ਧੱਕਾ ਮਾਰ ਕੇ ਜੀ ਮੇਰੇ ਥੱਪੜ ਮਾਰਿਆ ਉਹਨੇ ਮੂੰਹ ਤੇ। ਫਿਰ ਜਦੋਂ ਦੂਜੀ ਵਾਰ ਫਿਰ ਥੱਪੜ ਮਾਰਿਆ ਤੇ ਮੇਰੀ ਦਸਤਾਰ ਥੱਲੇ ਡਿੱਗ ਪਈ। ਹਾਂ, ਜਦੋਂ ਮੇਰੀ ਕੇਸਕੀ ਨਾਲ ਆ ਗਈ ਦਸਤਾਰ, ਉਹਨੇ ਮੈਨੂੰ ਵੱਟ ਤੇ ਲਿਆ ਜੀ ਕੇਸਕੀ ਨੂੰ ਮੇਰੀ ਨੂੰ। ਮੈਂ ਕਿਹਾ ਵੀਰੇ ਮੇਰੇ, ਮੈਂ ਕਿਹਾ ਕੇਸ ਨਾ ਫੜ, ਮੈਂ ਕਿਹਾ ਜੇ ਤੂੰ ਮਾਰੀ ਜਾਂਦਾ ਮੇਰੇ ਕੇਸ ਕਿਉਂ ਫੜਦਾ, ਮੈਂ ਕਿਹਾ ਤੂੰ ਇਹ।
ਨਾਲ ਬਦਤਮੀਜ਼ੀ ਕੀਤੀ, ਕਿਸੇ ਹੋਰ ਨੇ ਵੀ ਕੀਤੀ ਤੁਹਾਡੇ?
ਹਾਂਜੀ, ਰਾਜੇ ਨੇ ਸਿੰਘ ਨੇ ਆਖਿਆ ਜੀ। ਰਾਜਾ ਕਹਿੰਦਾ ਚੂੜੇ ਨੂੰ ਚੱਕੋ, ਕਹਿੰਦਾ ਇਹਨੂੰ, ਤੈਨੂੰ ਲੈ ਕੇ ਚੱਲੋ। ਰਾਜਾ ਜੀ ਰੋੜਿਆਂ ਦਾ ਮੁੰਡਾ ਜੀ ਉਹ। ਉਹ ਕਹਿੰਦਾ ਚੂੜੇ ਨੂੰ ਚੱਕੋ, ਇਹਨੂੰ ਵਾਪਸੀ ਘਰੇ ਲੈ ਕੇ ਚੱਲੋ।
ਸਹੁਰੇ ਲੈ ਕੇ ਆਏ?
ਹਾਂਜੀ, ਰਾਜਾ ਨਾਲ ਦੁਕਾਨ ਹੈ ਜੀ ਪਰਚੂਨ ਦੀ।
ਤੇ ਇਹ ਰੌਲਾ ਕਿੰਨਾ ਵੱਧ ਗਿਆ ਹੈ। ਹਜੇ ਥੋੜੇ ਆ, ਥੋੜੇ ਕੁ ਟਾਈਮ ਨੂੰ ਹੋਰ ਵੱਧ ਜਾਣੇ ਆ, ਸ਼ਾਮ ਤੱਕ ਹੋਰ ਵੱਧ ਜਾਣੇ। ਸੋ
ਸਤਿ ਸ਼੍ਰੀ ਅਕਾਲ ਸਾਥੀਓ, ਤੁਸੀਂ ਦੇਖ ਰਹੇ ਹੋ ਸਮਾਜਿਕ ਮੁੱਦੇ ਚੈਨਲ ਤੇ ਮੈਂ ਤੁਹਾਡਾ ਆਪਣਾ ਸਾਥੀ ਮਨਪ੍ਰੀਤ ਸਿੰਘ। ਸੋ ਸਾਥੀਓ, ਅੱਜ ਪਿੰਡ ਡੱਬਵਾਲੀ, ਜ਼ਿਲ੍ਹਾ ਸਿਰਸਾ ਤੋਂ ਇੱਕ ਮਾਮਲਾ ਸਾਡੇ ਕੋਲੇ ਆਇਆ, ਜਿਹਦੇ ਵਿੱਚ ਕਿ ਤੁਸੀਂ ਦੇਖ ਸਕਦੇ ਹੋ ਸਾਡੇ ਵੀਰ ਜੀ ਗੁਰਸਿੱਖ ਨੇ, ਨਿਹੰਗ ਸਿੰਘ ਨੇ, ਔਰ ਇਹ ਆਪਣੇ ਸਹੁਰਿਆਂ ਤੇ ਕਿਸੇ ਗੱਲਬਾਤ ਨੂੰ ਲੈ ਕੇ ਗਏ ਹੋਏ ਸੀ, ਜਿਵੇਂ ਆਪਾਂ ਰਿਸ਼ਤੇਦਾਰੀ ਦੇ ਵਿੱਚ ਚਲੇ ਜਾਂਦੇ ਹਾਂ, ਤਾਂ ਉੱਥੇ ਇਹਨਾਂ ਦੇ ਨਾਲ ਬਹੁਤ ਜ਼ਿਆਦਾ ਧੱਕਾ ਹੋਇਆ, ਇਹਨਾਂ ਦੇ ਕੇਸਾਂ ਦੀ ਬੇਅਦਬੀ ਕੀਤੀ ਗਈ ਹੈ, ਕੇਸਕੀ ਸਾਹਿਬ ਦੀ ਬੇਅਦਬੀ ਕੀਤੀ ਗਈ ਆ, ਔਰ ਹੋਰ ਵੀ ਇਹਨਾਂ ਦੇ ਨਾਲ ਜਿਹੜੀ ਕੁੱਟਮਾਰ ਕੀਤੀ ਗਈ ਹੈ, ਇੱਥੋਂ ਤੱਕ ਕਿ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਜਿਹੜਾ ਤੁਸੀਂ ਸਾਨੂੰ ਅੱਜ ਬੁਲਾਇਆ, ਇੱਥੇ ਡੱਬਵਾਲੀ ਬੁਲਾਇਆ, ਕੀ ਮਸਲਾ ਕੀ ਸੀ ਤੁਹਾਡਾ, ਕੀ ਹੋਇਆ ਤੁਹਾਡੇ ਨਾਲ, ਸਾਰੀ ਗੱਲਬਾਤ ਜਿਹੜੇ ਸਾਡੇ ਦਰਸ਼ਕ ਨੇ ਉਹਨਾਂ ਨੂੰ ਦੱਸੋ।
ਮਹਾਰਾਜ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਰੌਲਾ ਮਹਾਰਾਜ ਐ ਸੀਗਾ ਵੀ ਮੇਰੀ ਸੱਸ ਜੀ ਮੇਰੇ ਘਰ ਵਾਲੀ ਨੂੰ ਲੈ ਗਈ ਸੀਗੀ। ਮੈਨੂੰ ਉਹਨਾਂ ਨੇ 6 ਕੁ ਵਜੇ ਮੈਨੂੰ ਫੋਨ ਕਰਿਆ, ਮੈਨੂੰ ਕਹਿੰਦੇ ਵੀ ਸਾਡਾ ਝੋਨੇ ਦਾ ਹਿਸਾਬ ਕਰਕੇ ਜਾ। ਮੈਂ ਕਿਹਾ ਵੀ ਤੁਸੀਂ ਸਾਡੇ ਨਾਲ ਝੋਨਾ ਚੱਪਾ ਲਾਇਆ ਨਹੀਂ, ਤੁਹਾਡਾ ਕੀ ਹਿਸਾਬ ਹੈ?
ਉਹ ਕਹਿੰਦੇ ਵੀ ਨਹੀਂ, ਸਾਡਾ ਝੋਨਾ ਹੈ, ਤੁਸੀਂ ਕਿਵੇਂ ਹੀ ਹੈ, ਸਾਡੀ ਗੁੜੀਆ ਨੇ ਤਾਂ ਤੇਰੇ ਨਾਲ ਲਾਇਆ ਕਹਿੰਦੇ ਝੋਨਾ। ਮੈਂ ਕਿਹਾ ਵੀ ਲਾਇਆ ਕੋਈ ਨਹੀਂ, ਚੱਲ ਫਿਰ ਜੇ ਲਾਇਆ ਤਾਂ ਮੈਂ ਆ ਜਾਂਦਾ। ਮੈਂ ਉਹੇ ਯੋਗ ਤੇ ਗਿਆ ਜੀ, ਮੈਂ ਕੋਈ ਵੀ ਚੀਜ਼ ਨਹੀਂ ਸੀ, ਕੋਈ ਉਵੇਂ ਨਹੀਂ ਸੀ, ਮੈਂ ਵਗ ਗਿਆ। ਮੈਂ ਕਿਹਾ ਚੱਲ ਕੋਈ ਨਹੀਂ, ਮੈਂ ਵਗ ਜਾਣਾ, ਆ ਜਾਣਾ।
ਵਾਹਿਗੁਰੂ ਜੀ, ਜਿਹੜਾ ਤੁਸੀਂ ਗੱਲਬਾਤ ਕਰ ਰਹੇ ਹੋ ਵੀ ਤੁਹਾਡੇ ਤੋਂ ਝੋਨੇ ਦਾ ਹਿਸਾਬ ਮੰਗਿਆ ਸੀਗਾ, ਤੁਹਾਡਾ ਕੋਈ ਮਤਭੇਦ ਸੀ ਸਹੁਰਿਆਂ ਦੇ ਨਾਲ, ਕੋਈ ਲੜਾਈ ਝਗੜਾ ਸੀ?
ਹਾਂਜੀ ਮਹਾਰਾਜ। ਕੋਈ ਵੀ ਨਹੀਂ ਝਗੜਾ ਸੀਗਾ ਜੀ।
ਜੀ।
ਹਾਂਜੀ ਮਹਾਰਾਜ, ਜਦੋਂ ਮੈਂ ਵਗ ਗਿਆ ਉੱਥੇ, ਉਹਨੇ ਕੀ ਕਰਨਾ ਉੱਥੇ ਮੇਰੀ ਜਿਹੜੀ ਸੱਸ ਸੀਗੀ ਜੀ, ਉਹ ਥੋੜਾ ਜਿਹਾ ਜਿਵੇਂ ਆਪਾਂ ਕਹਿ ਦਿੰਦੇ ਆ ਆਪਦੇ ਹੰਕਾਰ ਤੇ ਉਹ ਮੇਰੇ ਨਾਲ ਬੋਲੇ ਚੱਲੀ ਕਰਨ ਲੱਗ ਗਈ। ਮੈਂ ਸਿੰਘ ਸਾਹਿਬ ਜੀ, ਮੈਂ ਆਪਾਂ ਕੁਝ ਵੀ ਨਹੀਂ ਬੋਲੇ ਉੱਥੇ ਜਾ ਕੇ। ਮੈਂ ਆਖਿਆ ਵੀ ਚੱਲ ਕੋਈ ਨਹੀਂ। ਮੇਰਾ ਚਾਚਾ ਸਹੁਰਾ ਸੀ, ਉਹ ਮੈਨੂੰ ਨਾਲ ਲੈ ਗਿਆ, ਨਾਲ ਲੈ ਗਿਆ। ਉਹ ਕਹਿੰਦੇ ਵੀ ਸਾਡੇ ਜਿਹੜੇ ਜ਼ਿਮੀਂਦਾਰਾਂ ਦੇ ਕੰਮ ਕਰਦੇ ਜੀ, ਉਹ ਜ਼ਿਮੀਂਦਾਰਾਂ ਦਾ ਮੁੰਡਾ ਆਇਆ ਜੀ। ਉਹਨੇ ਜਦੋਂ ਬੋਲਿਆ ਮੈਨੂੰ, ਕਹਿੰਦਾ ਕੀ ਐਂ ਕਰ ਦੂੰਗਾ ਚਿਰ ਤੂੰ ਕਿ ਜਦੋਂ ਉਹਨੇ ਬੋਲਿਆ ਨਾ ਮੈਨੂੰ, ਕਹਿੰਦਾ ਤੂੰ ਇੱਕ ਲੱਪੜ ਦੀ ਮਾਰ ਆ ਮੇਰੀ। ਮੈਂ ਕਿਹਾ ਬਾਈ, ਮੈਂ ਇੱਥੇ ਲੱਪੜ ਕੱਢ, ਮੈਨੂੰ ਹਿਸਾਬ ਬਾਰੇ ਸੱਦਿਆ ਇਹਨਾਂ ਨੇ ਤੇ ਮੈਂ ਹਿਸਾਬ ਬਾਰੇ ਹੀ ਆਇਆਗਾ। ਉਹ ਕਹਿੰਦਾ ਮੈਂ ਤੇਰੇ ਇੱਕ ਲੱਪੜ ਮਾਰਿਆ, ਕਹਿੰਦਾ ਤੇ ਤੈਨੂੰ ਇੱਕੇ ਨੇ ਮਰ ਜਾਏਗਾ। ਜਦੋਂ ਆਹ ਗੱਲ ਉਹਨੇ ਬੋਲੀ ਮੇਰੇ ਨਾਲ, ਮੈਂ ਕਿਹਾ ਵੀ ਚੱਲ ਕੋਈ ਨਹੀਂ ਵੀਰੇ, ਜੇ ਤੂੰ ਮਾਰਦਾ ਤੇ ਮੇਰੇ ਮਾਰ ਲਾ, ਮੈਂ ਕਿਹਾ ਮੈਂ ਤੇਰੇ ਤੇ ਹੱਥ ਚੁੱਕਣ ਨਹੀਂ ਆਇਆ ਇੱਥੇ। ਉਹ ਐਨੀ ਕਹਿ ਕੇ ਮੇਰੀ ਸੱਸ ਕਹਿੰਦੀ ਵੀ, ਕਹਿੰਦੀ ਕੋਈ ਨਹੀਂ, ਹੁਣ ਡੈਂਪੀ ਸਰਪੰਚ ਨੂੰ ਸੱਦੋ ਕਹਿੰਦੀ। ਉਹਨੇ ਡੈਂਪੀ ਸਰਪੰਚ ਨੇ ਮੇਰੀ ਜਦੋਂ ਗੱਲਬਾਤ ਸਾਰੀ ਸੁਣੀ ਜੀ, ਮੈਨੂੰ ਇਹ ਤੋਂ ਲੈ ਕੇ ਜੱਟ ਤੱਕ ਸਾਰੀ ਗੱਲ ਸੁਣਾਤੀ। ਮੈਨੂੰ ਕਹਿੰਦਾ ਕਿਵੇਂ ਆਇਆ? ਮੈਂ ਕਿਹਾ ਪਹਿਲੀ ਤਾਂ ਗੱਲ ਆਹ ਜੀ, ਮੇਰੇ ਸਹੁਰਾ ਪਰਿਵਾਰ ਹੈ ਇੱਥੇ। ਦੂਜੀ ਗੱਲ ਮੇਰੀ ਆਹ ਗਈ, ਇਹਨਾਂ ਨੇ ਮੈਨੂੰ ਸੱਦਿਆ ਹੋਇਆ ਹੈਗਾ। ਉਹ ਕਹਿੰਦਾ ਵੀ ਚੱਲ ਤੇਰੇ ਸਹੁਰਾ ਪਰਿਵਾਰ ਹੈ, ਕਹਿੰਦਾ ਗੁੜੀਆ ਕਿੱਥੇ ਜਿਹੜੀ ਤੇਰੇ ਨਾਲ ਵਿਆਹੀ ਹੈ? ਮੈਂ ਕਿਹਾ ਜੀ ਉਹ ਇੱਥੇ ਹੈ। ਕਹਿੰਦਾ ਇੱਥੇ ਹੈ, ਫਿਰ ਤੂੰ ਇੱਥੋਂ ਚੱਲ, ਕਹਿੰਦਾ ਇੱਥੋਂ, ਕਹਿੰਦਾ ਟੱਪ ਕਹਿੰਦਾ। ਮੈਂ ਕਿਹਾ ਜੀ ਮੇਰੀ ਗੱਲ ਸੁਣੋ, ਟੱਪ ਤਾਂ ਮੈਂ ਜਾਣਾ, ਪਹਿਲੀ ਤਾਂ ਗੱਲ ਮੈਂ ਕਿਹਾ ਮੈਂ ਨਾਲੇ ਪਰਿਵਾਰ ਦੇ ਘਰੇ, ਆਪਣੇ ਸਹੁਰਿਆਂ ਦੇ ਘਰੇ ਗਿਆ ਨਹੀਂ। ਮੈਂ ਕਿਹਾ ਉਹਨੂੰ ਆਖਿਆ, ਉਹ ਜੇ ਉਹ ਕਹਿ ਸਕਦਾ ਮੈਨੂੰ ਤਾਂ ਮੈਂ ਕਿਹਾ ਮੈਂ ਵਗ ਜਾਣਾ ਗਾ ਹੈਂ। ਬਾਕੀ ਗੱਲ ਮੈਂ ਡਰਾਈਵਰ ਬੰਦਾ, ਮੈਂ ਤੇਰੇ ਪਿੰਡ ਵੀ ਆ ਸਕਦਾ, ਐ ਕੋਈ ਗੱਲ ਨਹੀਂ ਹੁੰਦਾਗਾ ਵੀ ਮੈਂ ਤੂੰ ਟੱਪ ਕਹਿੰਦਾ। ਕਹਿੰਦਾ ਤੂੰ ਸਾਡੇ, ਕਹਿੰਦਾ ਐ ਕਿਵੇਂ ਪਿੰਡ 'ਚ ਵੜੇਗਾ? ਮੈਂ ਕਿਹਾ ਉਹ ਉਹਨੂੰ ਬੋਲਿਆ, ਕਹਿੰਦਾ ਤੂੰ ਇਹਨੂੰ ਕਹਿੰਦਾ ਐ ਆਖ ਵੀ ਭੱਜ ਜਾ, ਟੱਪ ਜਾ ਇੱਥੋਂ। ਉਹ ਨਾਲ ਦੇ ਜਿਵੇਂ ਡਰਦੇ ਨਹੀਂ ਕਹਿ ਉਹਨੇ, ਕਹਿੰਦਾ ਵੀ ਪਿੰਦਰ ਤੂੰ ਇੱਥੋਂ ਭੱਗ ਜਾ। ਮੈਂ ਜੀ ਉੱਥੋਂ ਤੁਰ ਪਿਆ, ਤੁਰ ਪਿਆ ਤੇ ਮੈਂ 1.5-2 ਕਿਲੋਮੀਟਰ ਤੇ ਜੀ ਕੀ ਹੋਇਆ ਨਾ, ਉਹਨਾਂ ਨੇ ਪਿੱਛੋਂ ਗੱਡੀ ਆਈ ਮੈਨੂੰ।
ਤੁਸੀਂ ਪੈਦਲ ਸੀਗੇ ਕਿਸੇ?
ਪੈਦਲ ਜਾਈ ਜਾਂਦਾ ਸੀਗਾ ਜੀ ਮੈਂ। ਜਦੋਂ ਗੱਡੀ ਆਈ, ਉਹ ਮੈਨੂੰ ਪੁਲਿਸ ਮੁਲਾਜ਼ਮ ਕਹਿੰਦਾ ਇੱਥੇ ਰੁਕ ਕਹਿੰਦਾ। ਮੈਂ ਕਿਹਾ ਜੀ ਕਿਵੇਂ, ਦੱਸੋ ਕੀ ਗੱਲ ਆ ਕਿ ਮੈਂ ਮੈਨੂੰ ਰੋਕ ਸਕਦੇ ਹੋ? ਕਹਿੰਦਾ ਤੂੰ ਰੁਕ ਰੁਕ ਇੱਥੇ। ਮੈਂ ਜੀ ਰੁਕ ਗਿਆ। ਮੈਂ ਕਿਹਾ ਜੀ ਗੱਲ ਦੱਸੋ ਮੈਨੂੰ ਕੀ ਗੱਲ ਹੈ? ਕਹਿੰਦਾ ਗੱਡੀ 'ਚ ਬੈਠ।
ਜੀ।
ਮੈਂ ਕਿਹਾ ਜੀ ਮੈਂ ਗੱਡੀ 'ਚ ਐ ਨਹੀਂ ਬਹਿ ਸਕਦਾ, ਪਹਿਲਾਂ ਮੈਨੂੰ ਗੱਲ ਦੱਸੋ, ਗੱਡੀ 'ਚ ਮੈਂ ਫੇਰ ਬੈਠੂੰਗਾ। ਮੈਂ ਕਿਹਾ। ਉਹ ਕਹਿੰਦਾ ਨਹੀਂ ਨਹੀਂ, ਤੈਨੂੰ ਗੱਡੀ 'ਚ ਪੁੱਛਾਂਗੇ ਗੱਲ। ਮੈਂ ਕਿਹਾ ਜੀ ਮੈਂ ਨਹੀਂ ਐ ਬਹਿ ਸਕਦਾ, ਐ ਤਾਂ ਮੈਂ ਕਿਹਾ ਗੱਡੀ 'ਚ 20 ਥਾਂ ਪਾ ਕੇ ਕੋਈ ਗੱਲਾਂ ਬਾਤਾਂ ਹੋਈਆਂ ਹੈਗੀਆਂ, ਸ਼ੀਸ਼ੇ ਬੰਦ ਕਰਕੇ ਤੁਸੀਂ ਮੇਰੇ ਨਾਲ ਕੋਈ ਗੱਲਬਾਤ ਕਰ ਜਾਓ। ਮੈਂ ਕਿਹਾ ਪਹਿਲਾਂ ਬਾਹਰ ਗੱਲ ਦੱਸੋ। ਉਹਨਾਂ ਨੇ ਨਾ ਜੀ ਮੈਨੂੰ ਆ ਕੇ ਗੇੜਾ ਖਾ ਕੇ ਤੇ ਗੱਡੀ 'ਚ ਬਹਾ ਲਿਆ ਮੈਨੂੰ। ਉਹ ਉੱਥੇ ਬੰਦਾ ਜੀ ਉਹ ਗਧੀ ਚੁੰਘੀ ਜਾਂਦਾ ਸੀਗਾ, ਗਧੀ ਚੁੰਘੀ। ਮੈਨੂੰ ਆਖਿਆ ਵੀਰੇ
ਤੁਸੀਂ ਥੋੜਾ ਜਿਹਾ ਉਹ ਸੰਸਾਰਕ ਭਾਸ਼ਾ 'ਚ ਵੀ ਦੱਸ ਦਿਓ, ਕਈ ਵਾਰੀ ਪਤਾ ਨਹੀਂ ਲੱਗਦਾ।
ਬੀੜੀ ਪੀ ਜਾਂਦਾ ਸੀਗਾ ਜੀ ਉਹ ਬੀੜੀ। ਮੈਨੂੰ ਆਈ ਗੱਲ ਆਖੀ, ਮੈਂ ਕਿਹਾ ਵੀਰੇ ਤੇਰੀ ਤੂੰ ਬੀੜੀ ਪੀ ਜਾਂਦਾ, ਜਾਂ ਤਾਂ ਮੇਥੋਂ ਬਾਹਰ ਹੋ ਕੇ ਗੱਲ ਕਰ ਲਾ, ਜਾਂ ਤੂੰ ਮੇਰੇ ਨਾਲ ਬਾਹਰ ਹੀ ਆ ਜੇ ਗੱਲ ਕਰਨੀ ਹੈ ਤਾਂ। ਉਹਨੇ ਜੀ ਬਾਹਰ ਨਿਕਲ ਕੇ ਕੀ ਕਰਿਆ, ਉਹਨੇ ਮੈਨੂੰ ਤੇ ਬੀੜੀ ਦਾ ਧੂੰਆਂ ਮਾਰਿਆ, ਉਹਦੇ ਮੂੰਹ 'ਚ ਧੂੰਆਂ ਸੀਗਾ।
ਤੁਹਾਡੇ ਮੂੰਹ ਤੇ ਧੂੰਆਂ ਮਾਰਿਆ?
ਧੂੰਆਂ ਮਾਰਿਆ ਜੀ ਉਹ ਬੰਦੇ ਨੇ।
ਪੁਲਿਸ ਮੁਲਾਜ਼ਮ?
ਹਾਂਜੀ ਹਾਂਜੀ ਹਾਂਜੀ, ਜਦੋਂ ਧੂੰਆਂ ਮਾਰਿਆ ਮੈਂ
ਤੁਸੀਂ ਇਸ ਤਰ੍ਹਾਂ ਹੀ ਬਾਣੇ 'ਚ ਹੀ ਸੀਗੇ?
ਨਹੀਂ ਜੀ।
ਅੱਛਾ।
ਮੈਂ ਨਾ ਉਵੇਂ ਜਿਵੇਂ ਮੰਨ ਲਾ ਵੀ ਜਿਵੇਂ ਘਰੋਂ ਆਪਾਂ ਸ਼ਾਮ ਦਾ ਟਾਈਮ ਉਵੇਂ ਗਿਆ ਸੀ ਮੈਂ ਪਜਾਮਾ ਕੁੜਤਾ।
ਸ੍ਰੀ ਸਾਹਿਬ ਤਾਂ ਪਾਇਆ ਹੀ ਹੋਣਾ ਤੁਹਾਡੇ।
ਹਾਂ, ਸ੍ਰੀ ਸਾਹਿਬ ਤੋਂ ਮੈਂ ਲਾਹੁੰਦਾ ਹੀ ਨਹੀਂ ਜੀ ਗਾ ਜੀ, ਸ੍ਰੀ ਸਾਹਿਬ ਨਹੀਂ ਮੈਂ ਲਾਹੁੰਦਾ ਹੈਗਾ ਹੈਂ। ਤੇ ਜਦੋਂ ਉਹਨੇ ਧੂੰਆਂ ਮਾਰਿਆ, ਉਹਨੂੰ ਮੈਂ ਕਿਹਾ ਵੀ ਤੂੰ ਆਹ ਕੰਮ ਗਲਤ ਆ ਤੇਰਾ। ਉਹਨੇ ਵੀ ਧੱਕਾ ਮਾਰਿਆ, ਧੱਕਾ ਮਾਰ ਕੇ ਜੀ ਮੇਰੇ ਥੱਪੜ ਮਾਰਿਆ ਉਹਨੇ ਮੂੰਹ ਤੇ।
ਜੀ।
ਫਿਰ ਜਦੋਂ ਦੂਜੀ ਵਾਰ ਫਿਰ ਥੱਪੜ ਮਾਰਿਆ ਤੇ ਮੇਰੀ ਦਸਤਾਰ ਥੱਲੇ ਡਿੱਗ ਪਈ।
ਜੀ।
ਹਾਂ, ਜਦੋਂ ਮੇਰੀ ਕੇਸਕੀ ਨਾਲ ਆ ਗਈ ਦਸਤਾਰ, ਉਹਨੇ ਮੈਨੂੰ ਵੱਟ ਤੇ ਲਿਆ ਜੀ ਕੇਸਕੀ ਨੂੰ ਮੇਰੀ ਨੂੰ।
ਜੀ।
ਮੈਂ ਕਿਹਾ ਵੀਰੇ ਮੇਰੇ ਮੈਂ ਕਿਹਾ ਕੇਸ ਨਾ ਫੜ, ਮੈਂ ਕਿਹਾ ਜੇ ਤੂੰ ਮਾਰੀ ਜਾਂਦਾ ਮੇਰੇ ਕੇਸ ਕਿਉਂ ਫੜਦਾ, ਮੈਂ ਕਿਹਾ ਤੂੰ ਇਹ ਕਾਹਦੀ ਗੱਲ ਹੈ। ਉਹਨੇ ਜੀ ਕੇਸ ਜਿਹੜੇ ਦੋ ਸਟਾਰ ਲੱਗੇ ਸੀ, ਉਹਨੇ ਧੱਕਾ ਮਾਰਿਆ ਉਹਨੂੰ। ਕਹਿੰਦਾ ਵੀ ਤੂੰ ਇਹ ਬੇਅਦਬੀ ਨਾ ਇੰਨੀ ਨਾ ਕਰ ਕਹਿੰਦਾ।
ਹੂੰ।
ਉਹਨੇ ਲੱਪੜਾਂ ਨਾਲ ਮੁੜ ਕੇ ਜੀ ਉਹਨਾਂ ਨੇ ਪਰਿਵਾਰ ਨੇ ਜਿਹੜੇ ਪਿੱਛੋਂ ਮੋਟਰਸਾਈਕਲ ਲੈ ਕੇ ਜੀ, ਉਹਨਾਂ ਨੇ ਮੈਨੂੰ ਫੜ ਲਿਆ ਜੀ। ਉਹ ਖਿੱਚਾ ਧੂਈ ਮੇਰੇ ਨਾਲ ਕਰੀ ਗਏ ਉਹ। ਉਹ ਕਹਿੰਦੇ ਇਹ, ਮੈਂ ਇਹਨੂੰ ਆਖਿਆ, ਮੈਂ ਕਿਹਾ ਜੇ ਤੁਹਾਨੂੰ ਕੋਈ ਡਾਊਟ ਹੈਗਾ, ਤੁਸੀਂ ਮੈਨੂੰ ਡੱਬਵਾਲੀ ਪਿੰਡ ਛੱਡਿਓ।
ਹੂੰ।
ਉਹ ਕਹਿੰਦੇ ਜੇ ਤੂੰ ਲੇਡੀਜ਼ ਹੋਵੇਂ ਕਹਿੰਦਾ ਤਾਂ ਤੈਨੂੰ ਛੱਡਾਂਗੇ, ਹੈਂ ਤੂੰ ਮਰਦ ਹੈ। ਮੈਂ ਕਿਹਾ ਫਿਰ ਜੇ ਤੂੰ ਮਰਦ ਹੈ, ਮੈਂ ਫਿਰ ਤੂੰ ਮੈਨੂੰ ਰੋਕਿਆ ਕਾਸ ਤੋਂ? ਮੈਂ ਕਿਹਾ ਫਿਰ ਮੈਨੂੰ ਜਾਣ ਦਿਓ, ਮੈਂ ਕਿਹਾ ਜਾਣ ਦਿਓ। ਉਹਨਾਂ ਨੇ ਖਿੱਚ ਕੇ ਜੀ ਮੈਨੂੰ ਕਿਹਾ ਚੱਲ ਤੈਨੂੰ ਛੱਡ ਕੇ ਆਉਂਦੇ ਹਾਂ, ਤੇ ਉਹ ਮੈਨੂੰ ਨਾ ਗੱਡੀ 'ਚ ਪਾ ਕੇ ਤੇ ਮੈਨੂੰ ਸਹੁਰਾ ਪਰਿਵਾਰ ਦੇ ਫੇਰ ਘਰੇ ਲੈ ਗਏ ਦੂਹਰੀ ਵਾਰ।
ਪੁਲਿਸ ਮੁਲਾਜ਼ਮ?
ਪੁਲਿਸ ਮੁਲਾਜ਼ਮ ਜੀ। ਜਦੋਂ ਉੱਥੇ ਲੈ ਗਏ ਜੀ, ਉੱਥੇ ਜਾ ਕੇ ਮੈਨੂੰ ਕਹਿੰਦਾ ਹੁਣ ਤਾਂ ਤੈਨੂੰ ਇਹ ਮੈਂ ਕੁੱਟ ਕੇ ਲਿਆਇਆ, ਹਜੇ ਤੈਨੂੰ ਸਹੁਰਾ ਪਰਿਵਾਰ ਵੀ ਕੁੱਟੂਗਾ ਕਹਿੰਦਾ ਜੀ ਇਹ। ਉਹਨੇ ਆਹ ਮੈਨੂੰ ਆਖਿਆ। ਹਾਂ, ਤੇ ਦੂਜੀ ਗੱਲ ਮੈਂ ਕਿਹਾ ਵੀਰੇ ਮੈਂ ਤੁਹਾਡੇ ਮੂਹਰੇ ਹੱਥ ਬੰਨ੍ਹੀ ਜਾਂਦਾ, ਮੈਂ ਕਿਹਾ ਸਿਰਫ ਮੇਰਾ ਹੱਥ, ਮੈਂ ਕਿਹਾ ਮੇਰੇ ਗੁਰੂ ਗੋਬਿੰਦ ਸਿੰਘ ਮੂਹਰੇ ਆਖਿਆ ਵੀ ਇਹਦੇ ਮੂਹਰੇ ਝੁਕਣਾ ਤੁਸੀਂ। ਉਹਨੇ ਜਦੋਂ ਇਹ ਗੱਲ ਕਹਿ ਕੇ ਜੀ ਮੈਂ ਦੱਸ ਨੇ ਗਾਲਾਂ ਕੱਢੀਆਂ ਜੀ ਉਹਨੇ ਗੰਦੀਆਂ ਗੰਦੀਆਂ। ਜਦੋਂ ਗਾਲਾਂ ਕੱਢੀਆਂ ਫਿਰ ਮੈਥੋਂ ਸਹਿ ਨਹੀਂ ਹੋਈ ਜੀ ਗੱਲ।
ਕੀ ਨਾਮ ਸੀ ਪੁਲਿਸ ਮੁਲਾਜ਼ਮ ਦਾ?
ਉਹਦਾ ਨਾਂ ਪਵਨ ਕੁਮਾਰ ਸੀਗਾ ਜੀ।
ਠੀਕ ਹੈ।
ਹਾਂਜੀ।
ਹਾਂ, ਅੱਗੇ ਕੀ ਹੋਇਆ?
ਅੱਗੇ ਉਹਨਾਂ ਨੇ ਮੁੜ ਕੇ ਮੈਨੂੰ ਜਾਣ ਨਹੀਂ ਦਿੱਤਾ ਜੀ। ਮੈਂ ਬਾਬਾ ਜੀ ਨੂੰ ਫੋਨ ਕਰਿਆ, ਮੈਂ ਬਾਬਾ ਜੀ ਮੈਨੂੰ ਆਉਣ ਨਹੀਂ ਦਿੰਦੇ ਇਹ।
ਤੁਸੀਂ ਕਹਿ ਰਹੇ ਹੋ ਵੀ ਤੁਹਾਡੀ ਪੁਲਿਸ ਮੁਲਾਜ਼ਮਾਂ ਨੇ ਤੁਹਾਡੇ ਨਾਲ ਬਦਤਮੀਜ਼ੀ ਕੀਤੀ, ਕਿਸੇ ਹੋਰ ਨੇ ਵੀ ਕੀਤੀ ਤੁਹਾਡੇ ਨਾਲ?
ਹਾਂਜੀ, ਰਾਜੇ ਸਿੰਘ ਨੇ ਆਖਿਆ ਜੀ।
ਜੀ।
ਰਾਜਾ ਕਹਿੰਦਾ ਚੂੜੇ ਨੂੰ ਚੱਕੋ, ਕਹਿੰਦਾ ਇਹਨੂੰ, ਤੈਨੂੰ ਲੈ ਕੇ ਚੱਲੋ।
ਰਾਜਾ ਕੌਣ?
ਰਾਜਾ ਜੀ ਰੋੜਿਆਂ ਦਾ ਮੁੰਡਾ ਜੀ ਉਹ।
ਹੂੰ।
ਉਹ ਕਹਿੰਦਾ ਚੂੜੇ ਨੂੰ ਚੱਕੋ, ਉਹਨੂੰ ਵਾਪਸੀ ਘਰੇ ਲੈ ਕੇ ਚੱਲੋ ਕਹਿੰਦਾ।
ਤੁਹਾਡੇ ਸਹੁਰੇ ਲੈ ਕੇ ਆਏ ਸੀ?
ਹਾਂਜੀ, ਰਾਜਾ ਨਾਲ ਦੁਕਾਨ ਹੈ ਜੀ ਪਰਚੂਨ ਦੀ।
ਠੀਕ ਹੈ।
ਹਾਂ, ਉਹਨਾਂ ਨੇ।
ਉਸ ਤੋਂ ਬਾਅਦ ਫਿਰ ਤੁਸੀਂ ਕਿੱਥੇ ਗਏ ਤੁਸੀਂ, ਜਦੋਂ ਤੁਹਾਡੇ ਨਾਲ ਇਹ ਸਭ ਕੁਝ ਹੋ ਗਿਆ, ਜਦੋਂ ਤੁਸੀਂ ਇੱਥੇ ਆ ਕੇ ਡੱਬਵਾਲੀ ਆ ਗਏ, ਉਸ ਤੋਂ ਬਾਅਦ ਕਿੱਥੇ ਗਏ ਤੁਸੀਂ?
ਉਦੋਂ ਬਾਅਦ ਜੀ ਮੈਂ ਤੜਕੇ ਸੁਬਾਹ ਮੈਂ ਪਹਿਲਾਂ ਬਾਬਾ ਜੀ ਕੋਲੇ ਗਿਆ ਜੀ, ਫਿਰ ਮੇਰੇ ਚਾਚਾ ਜੀ ਨੂੰ ਮੈਂ ਕਿਹਾ, ਮੈਂ ਚਾਚਾ ਜੀ ਐਂ ਕਰਕੇ ਆਹ ਗੱਲ ਹੋਈ ਹੈ। ਮੈਂ ਕਿਹਾ ਬਾਕੀ ਮੇਰੇ ਢਿੱਡ 'ਚ, ਮੈਂ ਕਿਹਾ ਲੱਤਾਂ ਲੁੱਤਾਂ ਵੀ ਮਾਰੀਆਂ ਉਹਨੇ, ਮੇਰੇ ਕੇਸ ਖਿੱਚੇ ਹੈ ਜੀ। ਮੈਂ ਉਦੋਂ ਬਾਅਦ ਸਿਵਲ ਹਸਪੀਟਲ ਦੇ ਵਿੱਚ ਦਾਖਲ ਹੋਇਆ ਜੀ। ਮੈਂ ਉਹਨੂੰ ਆਖਿਆ, ਮੈਂ ਕਿਹਾ ਮੇਰੇ ਨਾਲ ਆਹ ਆਹ ਚੀਜ਼ਾਂ ਹੋਈਆਂ ਜੀ। ਉੱਥੇ ਉਹਨੇ ਪਰਚਾ ਕੱਟ ਕੇ ਦਿੱਤਾ ਜੀ ਮੇਰਾ।
ਠੀਕ।
ਹਾਂ, ਉਹ ਕਹਿੰਦੇ ਵੀ ਤੁਸੀਂ ਥਾਣਾ ਜਾ ਕੇ ਵਗ ਜਾਓ ਕਹਿੰਦੇ ਜੀ।
ਠੀਕ।
ਹਾਂ।
ਤੁਹਾਡੀ ਰਿਪੋਰਟ ਭੇਜ ਦਿੱਤੀ?
ਹਾਂਜੀ, ਰਿਪੋਰਟ ਮੇਰੀ ਗਈ ਹੋਈ। ਪਹਿਲਾਂ ਨਾਮ ਜੀ ਪਵਨ ਕੁਮਾਰ ਦਾ ਆਊਗਾ ਜੀ। ਪਹਿਲਾਂ ਉਦੋਂ ਉਸਨੇ ਮੇਰੇ ਤੇ ਹਮਲਾ ਹੀ ਉਸਨੇ ਕਰਿਆ, ਪਵਨ ਨੇ ਜੀ। ਹਾਂ, ਤੇ ਡਿੰਪੀ ਸਰਪੰਚ ਨੇ ਸੀਗੇ ਜੀ। ਮੈਂ ਜੇ 2 ਕਿਲੋਮੀਟਰ ਤੇ ਵਗ ਗਿਆ ਸੀਗਾ ਨਾ ਡਿੰਪੀ, ਉਹ ਕਹਿੰਦੇ ਵੀ ਡਿੰਪੀ ਸਰਪੰਚ ਨੇ ਪੁਲਿਸ ਭੇਜੀ ਹੈ ਮਗਰ ਕਹਿੰਦੇ ਤੇਰੇ।
ਠੀਕ।
ਇਸ ਕਰਕੇ ਜੀ ਮੇਰੇ ਡਿੰਪੀ ਸਰ ਜਦੋਂ ਉਹਨੇ ਕਹਿ ਸਕਦਾ ਕਹਿਤਾ ਸੀ, ਫਿਰ ਉਹਨੂੰ ਮਗਰ ਪੁਲਿਸ ਭਾਈ ਭੇਜਣ ਦਾ ਹੱਕ ਹੀ ਸੀਗਾ ਜੀ। ਮਗਰ ਹਮਲਾ ਕਰਨ ਦਾ ਕੀ ਮਤਲਬ ਸੀ ਉਹ ਬੰਦੇ ਦਾ ਜੀ ਮੇਰਾ, ਹੈ ਵੀ ਹਮਲਾ ਕਰਾਉਣਾ ਮੈਂ।
ਇੱਕ ਮਿੰਟ ਰੁਕ ਜਾਓ ਜੀ, ਇੱਕ ਮਿੰਟ।
ਸੱਸ ਦੇ ਕਹਿਣ ਤੇ।
ਇੱਕ ਮਿੰਟ ਰੁਕ ਜਾਓ ਮੁਲਾਜ਼ਮ, ਇੱਕ ਮਿੰਟ। ਸੋ ਸਾਥੀਓ, ਸਾਡੇ ਨਾਲ ਇੱਥੇ ਵੱਖ-ਵੱਖ ਜਥੇਬੰਦੀਆਂ ਤੋਂ ਨਿਹੰਗ ਸਿੰਘ ਫੌਜਾਂ ਪਹੁੰਚੀਆਂ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਇਸ ਮਸਲੇ ਨੂੰ ਲੈ ਕੇ, ਕਿਉਂਕਿ ਜਿਹੜਾ ਇਹ ਮਸਲਾ ਇਹ ਇੱਕ ਗੁਰਸਿੱਖੀ ਨਾਲ ਜੁੜ ਗਿਆ, ਇੱਕ ਕਹਿ ਸਕਦੇ ਹਾਂ ਕਿ ਆਪਾਂ ਇਹਨਾਂ ਦੀਆਂ ਭਾਵਨਾਵਾਂ ਨੂੰ ਜਿਹੜਾ ਆਹਤ ਕੀਤਾ ਗਿਆ। ਵਾਹਿਗੁਰੂ ਜੀ, ਕਿਵੇਂ ਦੇਖਦੇ ਹੋ ਇਸ ਘਟਨਾ ਨੂੰ?
ਵਾਹਿਗੁਰੂ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ
ਇਹ ਸਿੰਘ ਨਾਲ ਬਹੁਤ ਬੇਅਦਬੀ ਕਰੀ ਹੈ, ਕੇਸ ਪੱਟੇ ਹੈ ਤੇ ਚੰਗਾ ਕੰਮ ਥੋੜੀ ਕਰਿਆ ਉਹਨਾਂ ਨੇ, ਮਾੜਾ ਹੀ ਕਰਿਆ।
ਜੀ।
ਤੇ ਕਾਨੂੰਨੀ ਕਾਰਵਾਈ ਕਰਨੀ ਪਊਗੀ ਇਸ ਤੇ ਕਿਹੜੀ।
ਕਿਵੇਂ ਦੀ ਮੰਗ ਕਰਦੇ ਹੋ ਕਾਨੂੰਨ ਤੋਂ, ਪ੍ਰਸ਼ਾਸਨ ਤੋਂ?
ਕਾਨੂੰਨ ਤੋਂ ਕਿਹੜੀ ਬਣਦੀ ਹੈ, ਸਜ਼ਾ ਬਣਦੀ ਹੈ, ਉਹਨਾਂ ਨੂੰ ਦੇਣੀ ਪਊਗੀ।
ਕਿਵੇਂ ਦੇਖਦੇ ਹੋ ਗੁਰਦੀਪ ਸਿੰਘ ਜੀ?
ਪਹਿਲਾਂ ਤਾਂ ਜੀ ਅਸੀਂ ਤੁਹਾਡੇ ਚੈਨਲ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ, ਜੋ ਸਾਡੇ ਦਬੇ ਕੁਚਲੇ ਲੋਕਾਂ ਦੀ ਆਵਾਜ਼ ਸ਼ਾਸਨ ਪ੍ਰਸ਼ਾਸਨ ਤਾਈਂ ਪਹੁੰਚਾਉਂਦੇ ਹੋ।
ਜੀ ਜੀ।
ਇਸ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ।
ਜੀ।
ਦੂਸਰਾ ਇਹ ਹੈ ਜੀ, ਜਦੋਂ ਵੀ ਸਾਡੇ ਕੋਲੇ ਅੱਜ ਸਵੇਰ ਇਸ ਸਾਥੀ ਦਾ ਸਾਡੇ ਕੋਲੇ ਫੋਨ ਆਇਆ ਕਿ ਦੱਸਿਆ ਗਿਆ ਕਿ ਉਹਨਾਂ ਦੇ ਕੇਸਾਂ ਦੀ ਬੇਅਦਬੀ ਕੀਤੀ ਗਈ ਹੈ, ਤੇ ਜਿਵੇਂ ਕਿ 112 ਨੰਬਰ ਕਾਲ ਨੂੰ ਕੋਈ ਅਧਿਕਾਰ ਨਹੀਂ ਹੁੰਦਾ ਵੀ ਉਹ ਕਿਸੇ ਨੂੰ ਕੁੱਟਮਾਰ ਕਰ ਸਕਣ, ਤੇ ਉਸ ਦਾ ਇੱਕ ਡਰਾਈਵਰ ਨੇ ਇਸ ਸਾਡੇ ਸਿੰਘ ਸਾਹਿਬ ਦੇ ਕੇਸ ਪੱਟੇ ਗਏ ਹੈ। ਉਹਦਾ ਅਸੀਂ ਪ੍ਰਸ਼ਾਸਨ ਮੂਹਰੇ ਇਹ ਸਾਡਾ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਉਹਨੂੰ 295 ਧਾਰਾ ਦੇ ਅਧੀਨ ਉਹਦੇ ਤੇ ਪਰਚਾ ਦਰਜ ਕੀਤਾ ਜਾਵੇ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਸੋ ਸਾਥੀਓ, ਇੱਥੇ ਹੀ ਸਾਡੇ ਨਾਲ ਗੁਰਚਰਨ ਸਿੰਘ ਫੌਜੀ, ਜੋ ਕਿ ਮੌਜੂਦਾ ਡੱਬਵਾਲੀ ਤੋਂ ਜ਼ਿਲ੍ਹਾ ਪਾਰਸ਼ਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਕਿਉਂਕਿ ਉਹ ਸਾਰੇ ਮਸਲਿਆਂ ਨੂੰ ਦੇਖ ਰਹੇ ਨੇ। ਬਾਈ ਜੀ, ਕਿਵੇਂ ਦੇਖਦੇ ਹੋ ਇਸ ਮਸਲੇ ਨੂੰ?
ਸਾਰਿਆਂ ਨਾਲੋਂ ਪਹਿਲਾਂ ਮੀਡੀਆ ਚੈਨਲ ਦਾ ਮੈਂ ਇੱਥੇ ਪਹੁੰਚਣ ਤੇ, ਜੋ ਕਿ ਚੈਨਲ ਸਾਰੇ ਇਹ ਸਪੋਰਟ ਕਰ ਰਹੇ, ਧੰਨਵਾਦ ਕਰਦਾ। ਉਸ ਤੋਂ ਬਾਅਦ ਵੱਖ-ਵੱਖ ਜਥੇਬੰਦੀਆਂ ਜੋ ਆਈ ਹੋਈ ਆ, ਇਹ ਖਾਲਸਾ ਸਾਹਿਬਾਨ ਦਾ ਸਪੋਰਟ ਕਰ ਰਹੇ ਆ ਤੇ ਹੋਰ ਭੈਣ ਭਰਾ ਆਏ ਆ, ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰਦਾ। ਜੋ ਕਿ ਪਰਸੋਂ ਰਾਤ ਨੂੰ ਇਹਦੇ ਨਾਲ ਕੁੱਟਮਾਰ ਹੋਈ ਆ, ਭਿੰਦਰ ਸਿੰਘ ਦੇ ਨਾਲ ਕੁੱਟਮਾਰ ਹੋਈ ਆ। ਕੱਲ ਸਵੇਰ ਇਹ ਸਾਡੇ ਕੋਲ ਆਇਆ ਵੀ ਆਏ ਮੇਰੇ ਸੱਟ ਫੇਟ ਲੱਗੀ ਹੈ, ਮੇਰੇ ਦਰਦ ਕਰ ਰਿਹਾ। ਮੈਂ ਕਿਹਾ ਵੀ ਇਸ ਟਾਈਮ ਪਹਿਲਾਂ ਆਪਣਾ ਸਰੀਰ ਸੰਭਾਲਣਾ ਜ਼ਰੂਰੀ ਹੈ। ਇਸ ਨੂੰ ਸਭ ਤੋਂ ਪਹਿਲਾਂ ਦੱਸਿਆ ਵੀ ਤੂੰ ਆਪਦਾ ਬਈ ਸਰਕਾਰੀ ਹਸਪੀਟਲ ਦਾਖਲ ਹੋ ਜਾ। ਇਹ ਸਵੇਰ ਦਾਖਲ ਹੋਇਆ, ਦਵਾਈ ਬੂਟੀ ਦਿੱਤੀ ਉਹਨਾਂ ਨੇ, ਹਜੇ ਵੀ ਇਹਦੇ ਪਸਲੀਆਂ ਵਗੈਰਾ ਤੇ ਗੁੱਝੀਆਂ ਚੋਟਾਂ ਲੱਗੀਆਂ ਹੋਈਆਂ। ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ 112 ਨੂੰ ਕੋਈ ਹੱਕ ਨਹੀਂ ਹੈ। ਜੋ ਪਵਨ ਕੁਮਾਰ ਨੇ ਇਹਨੂੰ ਕੁੱਟਿਆ, ਕੇਸਾਂ ਦੀ ਬੇਅਦਬੀ ਕਰੀ ਹੈ, ਠੀਕ ਆ, ਜੇ ਬੁਲਾਇਆ ਗਿਆ ਇੱਕ ਉਹਦੇ ਨਾਲ ਸਾਹਿਬ ਆ, ਉਹ ਕਹਿ ਰਿਹਾ ਵੀ ਇਹ ਆਪਾਂ ਨੂੰ ਹੱਕ ਨਹੀਂ, ਉਹਨੇ ਕਾਨੂੰਨ ਹੱਥ 'ਚ ਲਿਆ। ਫਿਰ ਇਹਦੇ ਸਹੁਰਿਆਂ ਦਾ ਇਹਦਾ ਪਰਿਵਾਰਿਕ ਮੈਟਰ ਸੀ, ਉਹਦੇ ਵਿੱਚ ਕਿਸੇ ਵੀ ਹੋਰ ਸਾਥੀ ਦਾ ਇੰਟਰਫੇਅਰ ਕਰਨ ਦਾ ਹੱਕ ਨਹੀਂ ਸੀ। ਅਸੀਂ ਸਮਝਾ ਸਕਦੇ ਹਾਂ, ਅਸੀਂ ਸਾਰੀਆਂ ਜਥੇਬੰਦੀਆਂ, ਹੋਰ ਸਾਰੇ ਭੈਣ ਭਰਾ ਇਹਦੇ ਨਾਲ ਇਨਸਾਫ ਦੀ ਮੰਗ ਕਰਦੇ ਹਾਂ। ਜੇ ਇਨਸਾਫ ਕਰਦਾ ਪ੍ਰਸ਼ਾਸਨ ਤਾਂ ਠੀਕ ਆ, ਨਹੀਂ ਤਾਂ ਫਿਰ ਅਸੀਂ ਅਗਲਾ ਕਦਮ ਚੱਕਾਂਗੇ।
ਸੋ ਸਾਡੇ ਨਾਲ ਸ਼੍ਰੋਮਣੀ ਤਰਨਾ ਦਲ ਤੋਂ ਨਿਹੰਗ ਸਿੰਘ ਜਥੇਬੰਦੀਆਂ ਪਹੁੰਚੀਆਂ ਤਲਵੰਡੀ ਸਾਬੋ ਤੋਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਬਾ ਜੀ, ਕਿਵੇਂ ਦੇਖਦੇ ਹੋ ਇੱਕ ਗੁਰਸਿੱਖ ਦੇ ਜਿਹੜੀ ਕੇਸਾਂ ਦੀ ਬੇਅਦਬੀ ਹੋਈ ਆ ਔਰ ਉਹ ਆਪਣੇ ਸਾਹਮਣੇ ਬਿਆਨ ਵੀ ਦੇ ਰਹੇ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਹਿਲਾਂ ਤਾਂ ਤੁਹਾਡੇ ਚੈਨਲ ਦਾ ਅਸੀਂ ਧੰਨਵਾਦ ਕਰਦੇ ਹਾਂ। ਸਾਡੇ ਬੜੇ ਹੀ ਸਤਿਕਾਰਯੋਗ ਸਿੰਘ ਸਾਹਿਬ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ, 96 ਕਰੋੜੀ ਤਰਨਾ ਦਲ ਚਮਕੌਰ ਸਾਹਿਬ ਤੋਂ, ਅਸੀਂ ਉਹਨਾਂ ਦੇ ਵੱਲੋਂ ਇਹ ਜਥੇਬੰਦੀ ਭੇਜੀ ਗਈ ਹੈ। ਤਖਤ ਸ੍ਰੀ ਦਮਦਮਾ ਤਲਵੰਡੀ ਸਾਬੋ ਤੋਂ ਸਿੰਘ ਸਾਹਿਬ ਜਥੇਦਾਰ ਬਾਬਾ ਸਰਬਜੀਤ ਸਿੰਘ ਜੀ ਵੱਲੋਂ ਇਹ ਜਥੇਬੰਦੀ ਆਈ ਹੈ ਤੇ ਉਹ ਵੀ ਪਿੱਛੇ ਆ ਰਹੇ ਨੇ।
ਤੇ ਜੋ ਸਾਡੇ ਗੁਰਸਿੱਖ ਪਿਆਰੇ ਦੇ ਨਾਲ, ਨਿਹੰਗ ਸਿੰਘ ਦੇ ਨਾਲ ਇਹ ਭਾਣਾ ਵਾਪਰਿਆ ਹੈ, 112 ਵਾਲਿਆਂ ਦਾ ਕੋਈ ਹੱਕ ਨਹੀਂ। ਉਹਨਾਂ ਦਾ ਕਾਰਜ ਹੁੰਦਾ ਸੜਕ ਤੇ ਆਉਂਦੇ ਜਾਂਦੇ ਹਾਦਸਿਆਂ ਨੂੰ ਦੇਖਣਾ ਤੇ ਮੌਕੇ ਤੇ ਉਹਨਾਂ ਦੀ ਰੱਖਿਆ ਕਰਨੀ। ਸੋ ਉਹਨਾਂ ਨੇ ਪਿੱਛੋਂ ਆ ਕੇ ਸਾਡੇ ਸਿੰਘ ਦੇ ਨਾਲ ਕੁੱਟਮਾਰ ਕੀਤੀ ਹੈ। ਗਦੀ ਚੁੰਗ ਰਿਹਾ ਸੀ, ਕਹਿਣ ਤੋਂ ਭਾਵ ਬੀੜੀ ਪੀ ਕੇ ਸਾਡੇ ਗੁਰਸਿੱਖ ਦੇ ਮੂੰਹ ਤੇ ਧੂੰਆਂ ਮਾਰਿਆ, ਜੋ ਸਾਡੇ ਲਈ ਬਹੁਤ ਹੀ ਸ਼ਰਮਨਾਕ ਹੈ। ਉਸ ਤੋਂ ਬਾਅਦ ਜਿਹੜਾ ਕਿ ਪਵਨ ਕੁਮਾਰ ਨਾਮ ਦਾ ਵਿਅਕਤੀ ਹੈ, ਮੁਲਾਜ਼ਮ ਹੈ, ਉਹਨਾਂ ਦੇ ਨਾਲ ਮੁਲਾਜ਼ਮ ਹੋਰ ਸੀ, ਉਹਨਾਂ ਨੇ ਉਹਨੂੰ ਵਰਜਿਆ, ਝਿੜਕਿਆ ਕਿ ਕਾਨੂੰਨ ਹੱਥ ਵਿੱਚ ਨਹੀਂ ਲੈਣਾ। ਸੋ ਬੇਨਤੀ ਕਰਦੇ ਹਾਂ ਕਿ ਪਵਨ ਕੁਮਾਰ ਤੇ 295 ਧਾਰਾ ਦਾ ਜਿਹੜਾ ਕਿ ਪਰਚਾ ਦੇ ਕੇ ਉਹਨੂੰ ਅੰਦਰ ਕੀਤਾ ਜਾਵੇ ਤੇ ਉਹਨੂੰ ਜਿਹੜੀ ਕਿ ਨੌਕਰੀ ਤੋਂ ਲਾਹਿਆ ਜਾਵੇ। ਦੂਸਰੀ ਗੱਲ ਇਹ ਹੈ ਕਿ ਸਾਡੇ ਸਿੰਘ ਨੂੰ ਬਣਦਾ ਇਨਸਾਫ ਦਿੱਤਾ ਜਾਵੇ। ਜੇਕਰ ਪ੍ਰਸ਼ਾਸਨ ਕਦਮ ਨਹੀਂ ਚੁੱਕਦਾ, ਉਦੋਂ ਬਾਅਦ ਇਹ ਨਿਹੰਗ ਸਿੰਘ ਜਥੇਬੰਦੀਆਂ ਕਦਮ ਚੁੱਕਣਗੀਆਂ, ਫਿਰ ਬਾਅਦ ਵਿੱਚ ਨਹੀਂ ਕਹਿਣਾ ਕਿ ਬਾਅਦ ਵਿੱਚ ਇਹ ਰੌਲਾ ਕਿੰਨਾ ਵੱਧ ਗਿਆ ਹੈ। ਹਜੇ ਥੋੜ੍ਹੇ ਆ, ਥੋੜ੍ਹੇ ਕੁ ਟਾਈਮ ਨੂੰ ਹੋਰ ਵੱਧ ਜਾਣੇ ਆ, ਸ਼ਾਮ ਤੱਕ ਹੋਰ ਵੱਧ ਜਾਣੇ। ਸੋ ਪ੍ਰਸ਼ਾਸਨ ਨੂੰ ਦੋਨੋਂ ਹੱਥ ਬੰਨ੍ਹ ਕੇ ਨਿਮਰਤਾ ਸਹਿਤ ਬੇਨਤੀ ਕਰਨਾ ਚਾਹੁੰਦੇ ਆ ਜਥੇਬੰਦੀ, ਸੋ ਜਲਦੀ ਤੋਂ ਜਲਦੀ ਉਹ ਤੇ ਬਣਦੀ ਕਾਰਵਾਈ ਕੀਤੀ ਜਾਵੇ ਤੇ ਛੇਤੀ ਤੋਂ ਛੇਤੀ ਉਹਨੂੰ ਅੰਦਰ ਦਿੱਤਾ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।